ਮੈਂ ਘਰ ਜਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਜਣੇ ਵਧੀਆ ਹੋਵੋਗੇ। ਤੇ ਆਪਾਂ ਅੱਜ ਲਗਾਉਂਦੇ ਪਏ ਸੀ ਦੀਵਾਲੀ ਦੀਆਂ ਲੜੀਆਂ ਵਗੈਰਾ, ਡੈਕੋਰੇਸ਼ਨ ਦੀਵਾਲੀ ਵਾਸਤੇ, ਤੇ ਤੁਹਾਨੂੰ ਵੀ ਦਿਖਾਣੇ ਆ। ਤੇ ਬਾਕੀ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਸਾਰੇ ਜਿੰਨੀ ਵੀ ਆਪਣੀ ਆਡੀਅੰਸ ਆ, ਸਮੂਹ ਸੰਗਤ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਹਾਂਜੀ, ਇਹ ਆਪਣਾ ਹੈਗਾ ਸਾਰਾ ਡੈਕੋਰੇਸ਼ਨ ਦਾ ਸਮਾਨ ਤੇ ਆਪਾਂ ਦੀਵਾਲੀ ਵਾਸਤੇ ਜਿਹੜੀ ਵੀ ਡੈਕੋਰੇਸ਼ਨ ਕਰਨੀ ਹੈ। ਤੇ ਇੱਧਰ ਆਪਾਂ ਹਰਮਨ ਨੂੰ ਸਨਮਾਨਿਤ ਕਰਤਾ ਸੀ, ਉਹਦੇ ਗਲੇ ਦੇ ਵਿੱਚ ਪਾ ਕੇ ਹਾਰ। ਤੇ ਇੱਧਰ ਨਾਲ ਦੀ ਨਾਲ ਹਰਨੂਰ ਕਹਿੰਦੀ ਕਿ ਮੈਨੂੰ ਵੀ ਸਨਮਾਨਿਤ ਕਰੋ। ਇੱਧਰ ਹਰਨੂਰ ਨੂੰ ਵੀ ਕਰਤਾ ਸੀਗਾ। ਤੇ ਆਪਾਂ ਇਹ ਸਾਰਾ ਲਗਾਵਾਂਗੇ। ਤੇ ਆ ਬਾਕੀ ਤੁਸੀਂ ਗੇਟ ਤੇ ਦੇਖ ਸਕਦੇ ਹੋ, ਆਪਾਂ ਲਗਾ ਦਿੱਤਾ ਹੈ। ਤੇ ਆ ਬਾਕੀ ਦਰਵਾਜ਼ਿਆਂ ਤੇ ਲਗਾਉਂਦੇ ਪਏ। ਜਦੋਂ ਲੱਗ ਜੂਗਾ ਪੂਰੀ ਫੁੱਲ ਵੀਡੀਓ ਫਿਰ ਤੁਹਾਨੂੰ ਦਿਖਾਉਣੇ ਆ। ਬਾਕੀ ਇਸੇ ਤਰ੍ਹਾਂ ਵੀਡੀਓ ਦੇ ਨਾਲ ਬਣੇ ਰਹੋ ਤੇ ਦੱਸਿਓ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ। ਇੱਧਰ ਹਰਮਨ ਤੇ ਹਰਨੂਰ ਲੱਗੇ ਹੋਏ ਸੀ ਵਾਰ-ਵਾਰ, ਕਦੀ ਕਿਸੇ ਫਲਾਵਰ ਨੂੰ ਛੇੜਨ ਵਾਸਤੇ, ਕਦੀ ਕਿਸੇ ਫਲਾਵਰ ਨੂੰ ਛੇੜਨ ਵਾਸਤੇ। ਇੱਧਰ ਲੱਗਦੀ ਵਧੀਆ ਨਾ। ਇੱਧਰ ਲਗਾਉਂਦੇ ਪਏ ਹਜੇ ਗੇਟ ਤੇ, ਮੇਨ ਗੇਟ ਤੋਂ ਸਟਾਰਟ ਕੀਤਾ ਆਪਾਂ, ਉਸ ਤੋਂ ਬਾਅਦ ਆਪਾਂ ਅੰਦਰ ਵੀ ਲਗਾਵਾਂਗੇ। ਤੇ ਹਜੇ ਪਹਿਲਾਂ ਗੇਟ ਤੋਂ ਲਗਾ ਲਈਏ।
ਆ ਪਿੱਛੇ ਲੱਗਣਾ।
ਇਹਦਾ ਇੱਧਰ ਹਰਮਨ ਖੜੀ ਹੋਈ ਹੈ ਲੈ ਕੇ।
ਹਾਂ, ਵਿੱਚ ਲਗਾ ਦੇ।
ਨਹੀਂ, ਆ ਨਹੀਂ ਇੱਥੇ ਲੱਗਣਾ ਹੈਗਾ। ਹਾਂਜੀ, ਇਹ ਆਪਣੇ ਮੇਨ ਗੇਟ ਤੇ ਲੱਗਦਾ ਪਿਆ, ਹਜੇ ਲਗਾਉਂਦੇ ਪਏ ਆ, ਪੂਰਾ ਲਗਾ ਕੇ ਦਿਖਾਵਾਂਗੇ ਤੁਹਾਨੂੰ ਵੀਡੀਓ। ਹਾਂਜੀ, welcome back ਜੀ। ਤੇ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਕਿ ਆਪਣੇ ਮੇਨ ਗੇਟ ਤੇ ਆਲਰੇਡੀ ਲੱਗ ਚੁੱਕੇ ਆ ਫਲਾਵਰਸ ਵਗੈਰਾ, ਸਾਰੇ ਡੈਕੋਰੇਸ਼ਨ ਹੋ ਚੁੱਕੀ ਹੈ ਤੇ ਵਧੀਆ ਲੱਗਦਾ ਪਿਆ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦਾ ਲੱਗਦਾ ਪਿਆ। ਤੇ ਹੁਣ ਉਸ ਤੋਂ ਬਾਅਦ ਆਪਣੇ ਅੰਦਰ ਵਾਲੇ ਕਮਰੇ 'ਚ ਆਪਾਂ ਪ੍ਰੋਪਰ ਫੁੱਲ ਤਾਂ ਨਹੀਂ ਮਾਰਿਆ ਹੋਇਆ ਨਾ, ਕਮਰੇ ਦੇ ਵਿੱਚ ਬੈਠੇ ਹੋਏ ਸੀਗੇ, ਉਹਦੇ ਕਰਕੇ ਫੁੱਲ ਨਹੀਂ ਬਣਾਈ ਹੈਗੀ। ਬਾਕੀ ਤੁਹਾਨੂੰ ਮੈਂ ਜ਼ਰੂਰ ਦਿਖਾਉਂਗੀ ਵੀਡੀਓ ਦੇ ਵਿੱਚ। ਇੱਕ ਮੈਂ ਹੋਰ ਨੈਕਸਟ ਵੀਡੀਓ ਬਣਾਉਂਗੀ ਹੋਮ ਟੂਰ ਦੀ ਤੇ ਉਹਦੇ ਵਿੱਚ ਦਿਖਾਉਂਗੀ ਪ੍ਰੋਪਰ ਤੁਹਾਨੂੰ ਮੈਂ। ਤੇ ਇੱਥੇ ਰੂਮ 'ਚ ਬੈਠੇ ਹੋਏ ਸੀਗੇ, ਉਹਦੇ ਕਰਕੇ ਹਾਫ ਜੀ ਵੀਡੀਓ ਬਣਾਈ ਸੀਗੀ। ਤੇ ਬਾਕੀ ਉਸ ਤੋਂ ਬਾਅਦ ਆਪਾਂ ਆ ਗਏ ਸੀ ਜੀ ਬਾਜ਼ਾਰ, ਕਿਉਂਕਿ ਦੀਵਾਲੀ ਵਾਸਤੇ ਪਟਾਕੇ ਵਗੈਰਾ ਬੱਚਿਆਂ ਨੂੰ ਥੋੜ੍ਹੇ ਬਹੁਤੇ ਲੈ ਕੇ ਦੇਣੇ ਸੀ, ਕਿਉਂਕਿ ਆਪਾਂ ਇੰਨੇ ਪਟਾਕੇ ਤਾਂ ਨਹੀਂ ਲੈਂਦੇ ਹੈਗੇ, ਛੋਟੇ ਮੋਟੇ ਬਸ ਬੱਚਿਆਂ ਨੂੰ ਲੈ ਕੇ ਦੇਈਦੇ ਆ। ਤੇ ਆਹ ਦੇਖੋ, ਪਟਾਕੇ ਤਾਂ ਬਹੁਤ ਸੀਗੇ, ਕਾਫੀ ਸੀਗੇ, ਕਿਉਂਕਿ ਹਰਸ਼ ਵੀ ਵੱਡੇ ਵੱਡੇ ਪਟਾਕਿਆਂ ਨੂੰ ਹੱਥ ਪਾਉਂਦਾ ਸੀ ਕਿ ਮੈਂ ਇਹ ਪਟਾਕੇ ਲੈਣੇ, ਉਹ ਪਟਾਕੇ ਲੈਣੇ। ਬਾਕੀ ਆਪਾਂ ਆਪਣੇ ਹਿਸਾਬ ਨਾਲ ਹੀ ਲੈ ਕੇ ਦੇਵਾਂਗੇ ਜਿਹੜੇ ਆਪਾਂ ਨੂੰ ਸਹੀ ਲੱਗੇ, ਕਿਉਂਕਿ ਛੋਟੇ ਬੱਚਿਆਂ ਦੇ ਚਲਾਉਣ ਵਾਸਤੇ ਜਿਹੜੇ ਛੋਟੇ ਫੁੱਲ ਝੜੀਆਂ, ਝੱਕਰੀਆਂ ਵਗੈਰਾ ਹਨਾ, ਆਤਿਸ਼ਬਾਜ਼ੀਆਂ ਵਗੈਰਾ ਛੋਟੇ ਹੀ ਲੈ ਕੇ ਦੇਵਾਂਗੇ।
ਤੇ ਇੱਥੇ ਹਰੀਸ਼ ਦੇਖਦੇ ਪਏ ਸੀਗੇ ਪਿਸਤੌਲ ਹਰਸ਼ ਵਾਸਤੇ ਤੇ ਨਾਲੇ ਆ ਫੁੱਲ ਝੜੀਆਂ। ਤੇ ਹਾਂਜੀ, ਆਪਾਂ ਹੁਣ ਜਾ ਰਹੇ ਹਾਂ ਮਾਰਕੀਟ ਤੇ ਥੋੜ੍ਹੇ ਬਹੁਤੇ ਪਟਾਕੇ ਲਿਆ ਦਈਏ, ਕਿਉਂਕਿ ਆਪਾਂ ਤਾਂ ਪਟਾਕੇ ਚਲਾਉਂਦੇ ਨਹੀਂ ਹੈਗੇ। ਬੱਚਿਆਂ ਨੂੰ ਛੋਟੇ ਮੋਟੇ ਥੋੜ੍ਹੇ ਪਟਾਕੇ ਜਿਹੜੇ ਬੱਚਿਆਂ ਦੇ ਚਲਾਉਣ ਵਾਲੇ ਆ। ਤੇ ਹੁਣ ਇੱਥੇ ਪਟਾਕੇ ਦੇਖਦੇ ਹਾਂ ਜਿਹੜੇ, ਕਿਉਂਕਿ ਇਹ ਤਾਂ ਹੱਥ ਪਾਉਂਦੇ ਵੱਡੇ ਵੱਡਿਆਂ ਨੂੰ ਨਾ, ਆਪਾਂ ਆਪਣੇ ਹਿਸਾਬ ਨਾਲ ਲੈ ਕੇ ਦੇਣੇ, ਕਿਉਂਕਿ ਆਪਾਂ ਕਿਹੜਾ ਚਲਾਉਣੇ ਆ, ਬੱਚਿਆਂ ਨੇ ਚਲਾਉਣੇ ਆ, ਜਿਹੜੇ ਛੋਟੇ ਛੋਟੇ ਬੱਚੇ ਚਲਾ ਸਕਣ। ਬੱਚਿਆਂ ਦੀ ਸੇਫਟੀ ਵਾਸਤੇ, ਬੱਚਿਆਂ ਦੇ ਧਿਆਨ ਰੱਖਦੇ ਹੋਏ ਕਿ ਅੱਗ ਉੱਗ ਤੋਂ ਬਚਾ ਸਕਣ, ਕੁਛ ਇੱਦਾਂ ਦਾ ਪਟਾਕਾ ਨਾ ਹੋਵੇ ਜਿਹੜਾ ਜ਼ਿਆਦਾ ਵੱਡਾ ਹੋਵੇ, ਕੋਈ ਨੁਕਸਾਨ ਵਾਲਾ। ਇਸ ਕਰਕੇ ਆਪਾਂ ਛੋਟੇ ਛੋਟੇ ਲੈ ਕੇ ਦੇਵਾਂਗੇ। ਇੱਧਰ ਹਰੀਸ਼ ਦੇਖਦੇ ਪਏ ਸੀਗੇ ਫੁੱਲ ਝੜੀਆਂ ਵਗੈਰਾ ਜਾਂ ਇੱਦਾਂ ਦੀ ਲੈ ਕੇ ਦੇਵਾਂਗੇ, ਪੋਪ ਵਗੈਰਾ, ਛੋਟੇ ਜਿਹੇ ਝੱਕਰੀ ਵਗੈਰਾ। ਤੇ ਦੇਖੋ ਬਾਜ਼ਾਰ ਦੇ ਵਿੱਚ ਰੌਣਕ ਕਿੰਨੀ ਆ ਦੀਵਾਲੀ ਕਰਕੇ, ਪਟਾਕੇ ਹੀ ਪਟਾਕੇ, ਮਠਿਆਈਆਂ ਦੀ ਦੁਕਾਨਾਂ, ਬਸ ਭੀੜ ਵੀ ਬਹੁਤ ਜ਼ਿਆਦਾ, ਸਾਰੀ ਦੁਨੀਆ ਇੱਧਰ ਉੱਧਰ। ਦੇਖੋ ਆਪਣਾ ਵੈਸੇ ਮੇਨ ਤਿਉਹਾਰ ਜਿਹੜਾ ਹੁੰਦਾ ਇੰਡੀਆ ਦਾ ਪੰਜਾਬੀਆਂ ਵਾਸਤੇ ਜਿਹੜਾ, ਉਹ ਮੇਨ ਜ਼ਿਆਦਾ ਦੀਵਾਲੀ ਹੁੰਦਾ ਸਭ ਤੋਂ। ਹਾਂਜੀ ਦੋਸਤੋ, welcome back. ਤੇ ਆਪਾਂ ਹੁਣ ਘਰੇ ਪਹੁੰਚ ਚੁੱਕੇ ਸੀਗੇ ਤੇ ਆਪਾਂ ਪਟਾਕੇ ਜਿਹੜੇ ਲੈਣੇ ਸੀਗੇ ਥੋੜ੍ਹੇ ਬਹੁਤੇ, ਕਿਉਂ ਆਪਾਂ ਛੋਟੇ ਹੀ ਪਟਾਕੇ ਲੈਣੇ ਸੀਗੇ ਥੋੜ੍ਹੇ ਬਹੁਤ, ਬੱਚਿਆਂ ਵਾਲੇ ਲਏ ਆਪਾਂ ਪੌਪ, ਕਿਟ ਕੈਟ, ਚੱਕਰੀਆਂ ਵਗੈਰਾ, ਆਤਿਸ਼ਬਾਜ਼ੀਆਂ, ਤਾਂ ਮੁਰਗਾ ਛਾਪ ਇੱਦਾਂ ਦੇ ਲੈਣੇ ਸੀ ਤੇ ਆਪਾਂ ਲੈ ਲਏ ਸੀਗੇ ਸਾਰੇ। ਤੇ ਬਾਕੀ ਵੀਡੀਓ ਚੰਗੀ ਲੱਗਦੀ ਹੁੰਦੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਜ਼ਰੂਰ ਸਪੋਰਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਬਾਕੀ ਤੁਹਾਨੂੰ ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਆ ਸਪੋਰਟ ਕਰਨ ਵਾਸਤੇ। ਇਸੇ ਤਰ੍ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। Thank you so much to all. Bye bye. Like, comment, share ਜ਼ਰੂਰ ਕਰਿਓ।